ਮੋਦੀ ਸਾਹਿਬ ਇੱਕ ਵਾਰੀ ਨਹੀਂ, ਤੀਸਰੀ ਵਾਰੀ ਪ੍ਰਧਾਨ ਮੰਤਰੀ ਬਣੇ ਆ। ਪੂਰੇ ਦੇਸ਼ ਨੇ ਵੋਟਾਂ ਪਾਈਆਂ ਵਾ। ਬੀਜੇਪੀ ਦਾ ਪੂਰੇ ਇੰਡੀਆ ਦੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਕੱਦ ਵਧਿਆ ਵਾ। ਅੱਜ 18ਵੀਂ ਲੋਕ ਸਭਾ ਦੀ ਉਹਨਾਂ ਨੇ ਤੀਸਰੀ ਵਾਰੀ ਕਸਮ ਖਾਧੀ ਆ। ਇਹ ਜਵਾਹਰ ਲਾਲ ਨਹਿਰੂ ਤੋਂ ਬਾਅਦ ਇਹ ਪਹਿਲੇ ਲੀਡਰ ਵਾ ਜਿਨ੍ਹਾਂ ਨੇ ਤੀਸਰੀ ਵਾਰੀ ਲਗਾਤਾਰ 18ਵੀਂ ਲੋਕ ਸਭਾ ਦੀ ਅੱਜ ਕਸਮ ਚੱਕੀ ਹੈ ਦੇਸ਼ ਨੂੰ ਚਲਾਉਣ ਵਾਸਤੇ।
ਪ੍ਰਧਾਨ ਸਾਹਿਬ, ਜਿੱਦਾਂ ਕਿ ਪੰਜਾਬ ਵਿੱਚ ਬੀਜੇਪੀ ਨੂੰ ਕੋਈ ਸੀਟ ਨਹੀਂ ਮਿਲੀ, ਇਸ ਸੰਬੰਧੀ ਕੀ ਕਹਿਣਾ ਚਾਹੁੰਦੇ?
ਪੰਜਾਬ ਵਿੱਚ ਸੀਟ ਸਾਨੂੰ ਜ਼ਰੂਰ ਨਹੀਂ ਕੋਈ ਮਿਲੀ, ਲੇਕਿਨ ਸਾਡਾ ਜੋ ਵੋਟ ਪਰਸੈਂਟ ਹੈ, ਬਹੁਤ ਜ਼ਿਆਦਾ ਵਧਿਆ ਵਾ।
ਅੱਜ ਦੇ ਬੰਦੇ ਕੀ ਕਿਸ ਨੇ?
ਮੈਂ ਪੂਰੇ ਦੇਸ਼ ਵਾਸੀਆਂ ਨੂੰ ਵਧਾਈ ਦੇਣਾ ਚਾਹੁੰਦਾ ਵਾਂ ਔਰ ਸਾਰੇ ਹੀ ਕਪੂਰਥਲਾ ਵਾਸੀਆਂ ਨੂੰ ਵਧਾਈ ਦੇਣਾ ਚਾਹੁੰਦਾ ਵਾਂ, ਜਿਨ੍ਹਾਂ ਨੇ ਸਾਡਾ ਜਿਹੜਾ ਵੋਟ ਬੈਂਕ ਜਿਹੜਾ ਵਧਿਆ ਹੈ, ਉਹ ਕਪੂਰਥਲਾ ਦੇ ਵਿੱਚੋਂ ਤੀਜੇ ਨੰਬਰ ਤੇ ਜਿਹੜੀ ਸਾਡੀ ਪਾਰਟੀ ਆਈ ਹੈ, ਜਿਹੜੀ ਆਮ ਆਦਮੀ ਪਾਰਟੀ ਮੌਜੂਦਾ ਸਰਕਾਰ ਤੋਂ ਜ਼ਿਆਦਾ ਵੋਟਾਂ ਲਈਆਂ ਨੇ ਔਰ ਜਿਹੜੀ ਆਪਣੀ ਅਕਾਲੀ ਦਲ ਹੈਗੀ, ਉਹ ਤੋਂ ਵੀ ਵਧੀਆ ਅਸੀਂ ਜਿਹੜਾ ਵੋਟਾਂ ਲੈ ਕੇ ਗਏ ਆ। ਸੋ ਸਾਰੇ ਹੀ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ।
ਤੀਸਰੀ ਵਾਰ ਪ੍ਰਧਾਨ ਮੰਤਰੀ ਬਣਨਾ, 60 ਸਾਲ ਦੇ ਪਿਛਲੇ ਇਤਿਹਾਸ ਨੂੰ ਆਪਾਂ ਦੇਖੀਏ ਔਰ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀਮਾਨ ਨਰਿੰਦਰ ਮੋਦੀ ਜੀ ਪਹਿਲੀ ਵਾਰੀ ਤੀਸਰੀ ਵਾਰ ਅੱਜ ਸ਼ਪਥ ਗ੍ਰਹਿਣ ਸਮਾਰੋਹ ਦੇ ਵਿੱਚ ਪ੍ਰਧਾਨ ਮੰਤਰੀ ਦੇ ਰੂਪ ਵਿੱਚ ਸ਼ਪਥ ਗ੍ਰਹਿਣ ਕਰਨਗੇ।
ਤੇ ਸਰ, ਜਿੱਦਾਂ ਕਿ ਪੰਜਾਬ ਦੇ ਵਿੱਚ ਬੀਜੇਪੀ ਨੂੰ ਕੋਈ ਸੀਟ ਨਹੀਂ ਮਿਲੀ, ਤਾਂ ਇਸ ਸੰਬੰਧੀ?
ਪੰਜਾਬ ਦੇ ਵਿੱਚ ਸਾਡਾ ਵੋਟ ਦਾ ਪਰਸੈਂਟੇਜ ਜਿਹੜਾ 18.56 ਦੇ ਵਧਿਆ ਵਾ ਪਰਸੈਂਟੇਜ, ਔਰ ਪੰਜਾਬ ਦੇ ਵਿੱਚ ਅਸੀਂ ਸੱਤਾ ਦੇ ਵਿੱਚ ਆਵਾਂਗੇ। ਭਾਰਤੀ ਜਨਤਾ ਪਾਰਟੀ ਦਿਨੋਂ ਦਿਨ ਇਹ ਪੰਜਾਬ ਦੀ ਗਰਾਊਂਡ ਲੈਵਲ ਤੇ ਸਾਡੇ ਕਾਰਜਕਰਤਾ 2027 ਦੇ ਵਿੱਚ ਅਸੀਂ ਇਹਦਾ ਰਿਜ਼ਲਟ ਪਰਿਣਾਮ ਸਹੀ ਦੇਵਾਂਗੇ।
ਮਜ਼ਬੂਤੀ ਨਾਲ ਉੱਭਰੂਗੀ।